ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ doctor Raj Gurbir Singh Chahal, Ayurvedic physician. ਅੱਜ ਗੱਲ ਕਰਾਂਗੇ ਨੀ ਜੁਆਇੰਟ ਪੇਨ ਬਾਰੇ, ਗੋਡਿਆਂ ਦੇ ਦਰਦ ਦੇ ਬਾਰੇ। ਗੋਡਿਆਂ ਦੇ ਦਰਦ ਦੀ ਪ੍ਰੋਬਲਮ ਇੱਕ ਅਜਿਹੀ ਪ੍ਰੋਬਲਮ ਹੈ ਜੋ ਕਿ ਇੱਕ ਉਮਰ ਦੇ ਇੱਕ ਪੜਾਅ ਤੋਂ ਬਾਅਦ ਹਰ ਇਨਸਾਨ ਇਸ ਪ੍ਰੋਬਲਮ ਤੋਂ ਗ੍ਰਸਤ ਹੁੰਦਾ ਹੈ। ਆਮ ਤੌਰ ਤੇ ਜਦੋਂ ਕੋਈ ਵੀ ਇਨਸਾਨ ਪੰਤਾਲੀ ਸਾਲ ਦੀ ਉਮਰ ਪੂਰੀ ਕਰ ਲੈਂਦਾ ਹੈ, ਉਸ ਤੋਂ ਬਾਅਦ ਉਸ ਨੂੰ ਗੋਡਿਆਂ ਦੇ ਦਰਦ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ, ਜੇਕਰ ਇਨਸਾਨ ਆਪਦਾ ਪ੍ਰੋਪਰ ਧਿਆਨ ਨਹੀਂ ਰੱਖਦਾ। ਕਈ ਇਨਸਾਨਾਂ ਨੂੰ ਗੋਡਿਆਂ ਦੇ ਵਿੱਚ ਬਹੁਤ ਘੱਟ ਦਰਦ ਹੁੰਦਾ ਹੈ, ਪਰ ਕਈਆਂ ਲਈ ਇਹ ਦਰਦ ਇੰਨਾ ਜ਼ਿਆਦਾ ਸਵੀਅਰ ਹੋ ਜਾਂਦਾ ਹੈ ਕਿ ਉਹਨਾਂ ਨੂੰ ਰੂਟੀਨ ਦੇ ਕੰਮ ਕਰਨ ਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਉਹਨਾਂ ਦੀਆਂ ਡੇ ਟੂ ਡੇ ਐਕਟੀਵਿਟੀਜ਼ ਇਹਦੇ ਨਾਲ ਅਫੈਕਟਡ ਹੋ ਜਾਂਦੀਆਂ ਹਨ। ਗੋਡਿਆਂ ਦੇ ਵਿੱਚ ਜੇ ਕਿਸੇ ਨੂੰ ਹਲਕਾ ਫੁਲਕਾ ਦਰਦ ਵੀ ਹੁੰਦਾ ਹੈ ਤਾਂ ਉਸ ਨੂੰ ਕਦੇ ਵੀ ਇਗਨੋਰ ਨਾ ਕੀਤਾ ਜਾਵੇ ਅਤੇ ਉਸ ਦੀ ਉਮਰ ਚਾਹੇ ਜਿੰਨੀ ਮਰਜ਼ੀ ਹੋਵੇ, ਨਹੀਂ ਤਾਂ ਉਹ ਇੱਕ ਭਿਆਨਕ ਰੋਗ ਦਾ ਰੂਪ ਧਾਰਨ ਕਰ ਲੈਂਦਾ ਹੈ। ਸਹੀ ਸਮੇਂ ਤੇ ਡਾਕਟਰੀ ਸਲਾਹ ਲੈਣ ਨਾਲ ਗੋਡਿਆਂ ਨੂੰ ਪਰਮਾਨੈਂਟ ਡੈਮੇਜ ਹੋਣ ਤੋਂ ਬਚਾਇਆ ਜਾ ਸਕਦਾ ਹੈ। Causes of knee joint pain: ਕਿਸੇ ਵੀ ਤਰ੍ਹਾਂ ਦੀ ਸੱਟ ਲੱਗਣਾ, ਲੋੜ ਤੋਂ ਵੱਧ ਨੀ ਜੁਆਇੰਟ ਦੀ ਵਰਤੋਂ ਕਰਨਾ, ਕਿਸੇ ਵੀ ਤਰ੍ਹਾਂ ਦੀ ਗੋਡੇ ਦੇ ਉੱਪਰ ਸੱਟ ਲੱਗਣਾ, ਚਾਹੇ ਉਹ ਸੱਟ ਕਿਸੇ ਓਵਰ ਯੂਜ਼ ਕਰਕੇ, ਕਿਸੇ ਐਕਸੀਡੈਂਟ ਦੇ ਵਿੱਚ ਸੱਟ ਲੱਗਣਾ, ਗੋਡਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਦਾ ਹੋਣਾ, ਨੀ ਜੁਆਇੰਟ ਦਾ ਆਪਦੀ ਜਗ੍ਹਾ ਤੋਂ ਡਿਸਲੋਕੇਟ ਹੋ ਜਾਣਾ। ਇਹ ਡਿਸਲੋਕੇਸ਼ਨ ਇਨਸਾਨ ਦੇ ਗਿਰਨ ਕਰਕੇ ਵੀ ਹੋ ਸਕਦੀ ਹੈ ਜਾਂ ਜੇ ਕੋਈ ਇਨਸਾਨ ਸਪੋਰਟਸ ਪਰਸਨ ਹੈ ਤਾਂ ਉਹਦੇ ਵਿੱਚ ਚਾਂਸਸ ਹੁੰਦੇ ਹਨ ਕਿ ਉਸ ਦਾ ਨੀ ਜੁਆਇੰਟ ਇੱਕ ਉਮਰ ਤੋਂ ਬਾਅਦ ਡਿਸਲੋਕੇਟ ਹੋ ਜਾਂਦਾ ਹੈ।
ਜਿਸ ਦਾ ਕਿ ਮੁੱਖ ਕਾਰਨ ਸਪੋਰਟਸਮੈਨ ਦੁਆਰਾ ਆਪਦੇ ਜੁਆਇੰਟਸ ਦੀ ਲੋੜ ਤੋਂ ਵੱਧ ਵਰਤੋਂ ਕਰਨਾ ਹੁੰਦਾ ਹੈ। ਹਲਕੀ ਫੁਲਕੀ ਪ੍ਰੋਬਲਮ ਆਉਣ ਨਾਲ ਵੀ ਸਪੋਰਟਸਮੈਨ ਦਾ ਜੁਆਇੰਟ ਡਿਸਲੋਕੇਟ ਹੋ ਜਾਂਦਾ ਹੈ। ਕਿਸੇ ਵੀ ਤਰ੍ਹਾਂ ਦੀ ਸਪੋਰਟਸ ਇੰਜਰੀ ਹੋਣਾ, ਐਕਸੀਡੈਂਟ ਦੇ ਕਾਰਨ, ਮਿਨਰਲਸ ਅਤੇ ਵਿਟਾਮਿਨਸ ਦੀ ਸਰੀਰ ਦੇ ਵਿੱਚ ਘਾਟ ਹੋਣ ਦੇ ਕਾਰਨ, ਜੁਆਇੰਟ ਨੂੰ ਬਲੱਡ ਸਪਲਾਈ ਦਾ ਪ੍ਰੋਪਰ ਨਾ ਹੋ ਪਾਉਣਾ, ਮੋਟਾਪਾ, ਇਨਸਾਨ ਦਾ ਲੋੜ ਤੋਂ ਵੱਧ ਭਾਰਾ ਹੋਣਾ, ਸਰੀਰ ਦੀਆਂ ਮਸਲਸ ਦੇ ਵਿੱਚ ਫਲੈਕਸੀਬਿਲਟੀ ਦੀ ਘਾਟ ਹੋਣ ਦੇ ਕਾਰਨ ਨੀ ਜੁਆਇੰਟ ਦੀ ਡਿਸਲੋਕੇਸ਼ਨ, ਨੀ ਬੋਨ ਦਾ ਫ੍ਰੈਕਚਰ ਹੋਣਾ, dislocation of knee cap, loose cartilage, sports injury. ਜਦੋਂ ਇਨਸਾਨ ਦੇ ਪੈਰ ਦੇ ਵਿੱਚ ਦਰਦ ਹੁੰਦਾ ਹੈ ਤਾਂ ਉਸ ਟਾਈਮ ਨੀ ਜੁਆਇੰਟ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈਂਦਾ ਹੈ। ਜੇਕਰ ਦਰਦ ਤੇ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਨੀ ਜੁਆਇੰਟ ਤੇ ਬਾਰ-ਬਾਰ ਪ੍ਰੈਸ਼ਰ ਪੈਣ ਕਰਕੇ ਨੀ ਜੁਆਇੰਟ ਨੂੰ ਨੁਕਸਾਨ ਪਹੁੰਚਦਾ ਹੈ। ਆਰਥਰਾਈਟਿਸ ਕਰਕੇ, ਚਾਹੇ ਉਹ ਆਸਟੀਓਆਰਥਰਾਈਟਿਸ ਹੋਵੇ, gout, rheumatoid arthritis. Types of knee joint pain. Knee discomfort with cracking sensation. ਇਸ ਦੇ ਵਿੱਚ ਇਨਸਾਨ ਜਦੋਂ ਆਪਦੇ ਨੀ ਜੁਆਇੰਟ ਨੂੰ ਮੋੜਦਾ ਹੈ ਤਾਂ ਉਹਦੇ ਵਿੱਚੋਂ ਆਵਾਜ਼ ਆਉਂਦੀ ਹੈ, ਜਿਸ ਨੂੰ ਕਿ ਕ੍ਰੈਪਿਟਸ ਕਿਹਾ ਜਾਂਦਾ ਹੈ। ਜਦੋਂ ਇਨਸਾਨ ਆਪਦੇ ਗੋਡਿਆਂ ਨੂੰ ਮੋੜਦਾ ਹੈ ਤਾਂ ਉਸ ਦੇ ਵਿੱਚੋਂ ਤਾਂ ਉਸ ਇਨਸਾਨ ਦੇ ਗੋਡਿਆਂ ਦੇ ਵਿੱਚੋਂ ਇਸ ਤਰ੍ਹਾਂ ਆਵਾਜ਼ ਆਉਂਦੀ ਹੈ ਜਿਵੇਂ ਕਿ ਕੁਝ ਟੁੱਟ ਰਿਹਾ ਹੁੰਦਾ ਹੈ। ਉਹਨੂੰ ਕ੍ਰੈਪਿਟਸ ਸਾਊਂਡ ਕਿਹਾ ਜਾਂਦਾ ਹੈ। ਗੋਡਿਆਂ ਨੂੰ ਮੋੜਨ ਤੇ ਉਹਨਾਂ ਦੇ ਵਿੱਚੋਂ ਆਵਾਜ਼ ਦਾ ਆਉਣਾ ਕੋਈ ਪ੍ਰੋਬਲਮ ਨਹੀਂ ਹੈ, ਪਰ ਜੇਕਰ ਕਿਸੇ ਦੇ ਉਸ ਜਗ੍ਹਾ ਤੇ ਸੱਟ ਲੱਗਦੀ ਹੈ ਤਾਂ ਕਾਫੀ ਚਾਂਸਸ ਹਨ ਕਿ ਇਨਸਾਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਨੀ ਜੁਆਇੰਟ ਪੇਨ ਦੀ ਪ੍ਰੋਬਲਮ ਹੋ ਸਕਦੀ ਹੈ। ਰਨਿੰਗ ਨੀ ਪੇਨ। ਜਦੋਂ ਇਨਸਾਨ ਹਲਕੀ ਜਿਹੀ ਦੌੜ ਲਗਾਉਣ ਦੀ ਵੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਗੋਡਿਆਂ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ। ਹਲਕਾ ਜਾਂ ਤੇਜ਼ ਦੌੜਨ ਨਾਲ ਗੋਡਿਆਂ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ। ਮਾਰਨਿੰਗ ਨੀ ਪੇਨ, ਜਦੋਂ ਇਨਸਾਨ ਸਵੇਰੇ ਸੌਂ ਕੇ ਉੱਠਦਾ ਹੈ ਤਾਂ ਉਸ ਨੂੰ ਗੋਡਿਆਂ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ। ਕਾਮਨਲੀ ਇਹ ਕੰਡੀਸ਼ਨ ਆਰਥਰਾਈਟਿਸ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਜਿਹੜੇ ਲੋਕਾਂ ਨੂੰ ਆਰਥਰਾਈਟਿਸ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਗੋਡੇ ਅਕਸਰ ਹੀ ਸਵੇਰ ਦੇ ਸਮੇਂ ਦਰਦ ਕਰਦੇ ਹਨ। Knee pain while ascending stairs, ਜਦੋਂ ਇਨਸਾਨ ਪੌੜੀਆਂ ਚੜ੍ਹਦਾ ਹੈ ਤਾਂ ਉਸਦੇ ਗੋਡਿਆਂ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ। ਕਾਮਨਲੀ ਜਿਨ੍ਹਾਂ ਲੋਕਾਂ ਨੂੰ ਆਸਟੀਓਆਰਥਰਾਈਟਿਸ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਪੌੜੀਆਂ ਚੜ੍ਹਨ ਦੇ ਸਮੇਂ ਗੋਡਿਆਂ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ। ਜੇ ਇਨਸਾਨ ਦਿਨ ਦੇ ਵਿੱਚ ਕਈ ਵਾਰ ਪੌੜੀਆਂ ਚੜ੍ਹਦਾ ਅਤੇ ਉਤਰਦਾ ਹੈ ਤਾਂ ਉਸਦੇ ਗੋਡਿਆਂ ਦਾ ਦਰਦ ਕਾਫੀ ਜ਼ਿਆਦਾ ਵੱਧ ਜਾਂਦਾ ਹੈ। Sudden and severe knee joint pain, ਜੇਕਰ ਕਿਸੇ ਇਨਸਾਨ ਨੂੰ ਸਵੇਰੇ ਉੱਠਦੇ ਸਾਰ ਹੀ ਗੋਡਿਆਂ ਦੇ ਵਿੱਚ ਬਹੁਤ ਤੇਜ਼ ਦਰਦ ਮਹਿਸੂਸ ਹੁੰਦਾ ਹੈ ਜਾਂ ਗੋਡੇ ਦੇ ਆਸ-ਪਾਸ ਰੈਡਨੈਸ ਮਹਿਸੂਸ ਹੁੰਦੀ ਹੈ, ਤਾਂ ਬਹੁਤ ਜ਼ਿਆਦਾ ਚਾਂਸਸ ਹਨ ਕਿ ਉਸ ਇਨਸਾਨ ਨੂੰ ਆਰਥਰਾਈਟਿਸ ਜਾਂ ਗਾਊਟ ਦੀ ਪ੍ਰੋਬਲਮ ਹੈ। Pathophysiology of knee joint pain according to Ayurveda. Ayurveda ਦੇ ਅਨੁਸਾਰ ਨੀ ਜੁਆਇੰਟ ਦੇ ਵਿੱਚ ਦਰਦ ਹੋਣ ਦਾ ਮੁੱਖ ਕਾਰਨ ਵਾਤ ਦੋਸ਼ ਦੀ ਵ੍ਰਿੱਧੀ ਹੁੰਦਾ ਹੈ। ਵਾਤ ਦੋਸ਼ ਜਦੋਂ ਬੈਲੈਂਸਡ ਸਟੇਟ ਦੇ ਵਿੱਚ ਹੁੰਦਾ ਹੈ ਤਾਂ ਇਨਸਾਨ ਦੇ ਸਰੀਰ ਦੇ ਕਿਸੇ ਵੀ ਤਰ੍ਹਾਂ ਦੀ ਮੂਵਮੈਂਟ ਨੂੰ ਉਹ ਗਵਰਨ ਕਰਦਾ ਹੈ, ਪਰ ਜਦੋਂ ਵਾਤ ਦੋਸ਼ ਦਾ ਇੰਬੈਲੈਂਸ ਹੋ ਜਾਂਦਾ ਹੈ ਤਾਂ ਸਰੀਰ ਦੇ ਵਿੱਚ ਦਰਦ ਦੀ ਪ੍ਰੋਬਲਮ ਆਉਂਦੀ ਹੈ।
Vata imbalance and joint disorders. ਵਾਤ ਦੋਸ਼ ਜਦੋਂ ਬੈਲੈਂਸਡ ਸਟੇਟ ਦੇ ਵਿੱਚ ਹੁੰਦਾ ਹੈ ਤਾਂ ਉਹ ਜੁਆਇੰਟਸ ਦੀ ਲੁਬਰੀਕੇਸ਼ਨ, ਮੂਵਮੈਂਟ ਆਦਿ ਚੱਲ ਗੁਣਾਂ ਨੂੰ ਕੰਟਰੋਲ ਕਰਦਾ ਹੈ। ਜਦੋਂ ਕਈ ਫੈਕਟਰਾਂ ਕਰਕੇ, ਜਿਸ ਤਰ੍ਹਾਂ ਉਮਰ ਦਾ ਵਧਣਾ, ਕਿਸੇ ਤਰ੍ਹਾਂ ਦੀ ਸੱਟ ਲੱਗਣ ਕਾਰਨ ਵਾਤ ਦੋਸ਼ ਦੀ ਵ੍ਰਿੱਧੀ ਹੋ ਜਾਂਦੀ ਹੈ। ਇਹ ਵ੍ਰਿੱਧੀ ਹੋਣ ਦੇ ਕਾਰਨ ਇਨਸਾਨ ਦੇ ਜੋੜਾਂ ਦੇ ਵਿੱਚ ਮੌਜੂਦ ਸਾਈਨੋਵੀਅਲ ਫਲੂਇਡ ਦੀ ਮਾਤਰਾ ਘਟ ਜਾਂਦੀ ਹੈ, ਤਾਂ ਜੋੜਾਂ ਦੇ ਵਿੱਚ ਫ੍ਰਿਕਸ਼ਨ ਵੱਧ ਜਾਂਦੀ ਹੈ। ਫ੍ਰਿਕਸ਼ਨ ਦੇ ਵਧਣ ਕਰਕੇ ਇਨਸਾਨ ਨੂੰ ਜੋੜਾਂ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ। ਗੋਡਿਆਂ ਦੇ ਜੋੜਾਂ ਦੇ ਵਿੱਚ ਲਗਾਤਾਰ ਦਰਦ ਰਹਿਣ ਦੇ ਕਰਕੇ ਇਨਸਾਨ ਨੂੰ ਰੋਜ਼ਮਰਰਾ ਦੇ ਕੰਮ ਕਰਨ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ। ਉਸ ਦੀਆਂ ਰੂਟੀਨ ਐਕਟੀਵਿਟੀਜ਼ ਪ੍ਰੋਪਰਲੀ ਨਹੀਂ ਹੋ ਪਾਉਂਦੀਆਂ। ਆਮ ਅਕਮੂਲੇਸ਼ਨ। ਜਦੋਂ ਇਨਸਾਨ ਦਾ ਡਾਈਜੈਸਟਿਵ ਸਿਸਟਮ ਪ੍ਰੋਪਰਲੀ ਕੰਮ ਨਹੀਂ ਕਰਦਾ ਤਾਂ ਇਨਸਾਨ ਦੇ ਸਰੀਰ ਦੇ ਵਿੱਚ ਆਮ ਦੀ ਉਤਪਤੀ ਹੋ ਜਾਂਦੀ ਹੈ। ਸਰੀਰ ਦਾ ਪਾਚਨ ਤੰਤਰ ਪ੍ਰੋਪਰ ਕੰਮ ਨਾ ਕਰਦਾ ਹੋਣ ਕਰਕੇ ਸਰੀਰ ਦੇ ਵਿੱਚ ਆਮ ਦੀ ਅਕਮੂਲੇਸ਼ਨ ਸ਼ੁਰੂ ਹੋ ਜਾਂਦੀ ਹੈ, ਜੋ ਕਿ ਜੋੜਾਂ ਨੂੰ ਵੀ ਅਫੈਕਟ ਕਰਦੀ ਹੈ। ਜਦੋਂ ਇਹ ਆਮ ਸਰੀਰ ਦੇ ਜੋੜਾਂ ਵਿੱਚ ਪਹੁੰਚ ਜਾਂਦਾ ਹੈ ਤਾਂ ਜੋੜਾਂ ਦੀ ਮੂਵਮੈਂਟ ਘਟ ਜਾਂਦੀ ਹੈ ਅਤੇ ਇਨਸਾਨ ਨੂੰ ਜੋੜਾਂ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ। Sign and symptom of knee joint pain. Pain in the joints, stiffness, tenderness, locking of knee joints. ਜਦੋਂ ਇਨਸਾਨ ਬੈਠਣ ਦੀ ਕੋਸ਼ਿਸ਼ ਕਰਦਾ ਹੈ ਜਾਂ ਚੱਲਣ ਦੀ ਕੋਸ਼ਿਸ਼ ਕਰਦਾ ਹੈ ਤਾਂ ਗੋਡਿਆਂ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ। ਇਨਫਲਾਮੇਸ਼ਨ, ਸੋਜਿਸ਼। ਇਨਸਾਨ ਆਪਦੇ ਗੋਡਿਆਂ ਨੂੰ ਨਾ ਤਾਂ ਪੂਰੀ ਤਰ੍ਹਾਂ ਇਕੱਠਾ ਕਰ ਪਾਉਂਦਾ ਹੈ ਅਤੇ ਨਾ ਹੀ ਗੋਡਿਆਂ ਨੂੰ ਪੂਰੀ ਤਰ੍ਹਾਂ ਸਿੱਧਾ ਕਰ ਪਾਉਂਦਾ ਹੈ। ਗੋਡਿਆਂ ਦੇ ਉੱਪਰ ਹਲਕਾ ਜਿਹਾ ਵਜ਼ਨ ਪੈਣ ਨਾਲ ਵੀ ਇਨਸਾਨ ਨੂੰ ਬਹੁਤ ਤੇਜ਼ ਦਰਦ ਮਹਿਸੂਸ ਹੁੰਦਾ ਹੈ। ਲਗਾਤਾਰ ਦਰਦ ਰਹਿਣ ਕਰਕੇ ਇਨਸਾਨ ਦੇ ਗੋਡੇ ਵਿੰਗੇ ਹੋਣੇ ਸ਼ੁਰੂ ਹੋ ਜਾਂਦੇ ਹਨ।
Home remedies for knee joint pain. ਗੋਡਿਆਂ ਦੇ ਉੱਪਰ ਤੇਲ ਦੀ ਮਾਲਿਸ਼ ਕੀਤੀ ਜਾਵੇ। ਕੋਲਡ ਡਰਿੰਕਸ, ਫਾਸਟ ਫੂਡ, ਬਹੁਤ ਜ਼ਿਆਦਾ ਠੰਡੇ ਵਾਤਾਵਰਣ ਵਿੱਚ ਜਾਣ ਤੋਂ ਪਰਹੇਜ਼ ਕੀਤਾ ਜਾਵੇ। ਗਰਮ ਅਤੇ ਤਾਜ਼ੇ ਬਣੇ ਭੋਜਨ ਦੀ ਵਰਤੋਂ ਕੀਤੀ ਜਾਵੇ। Regular exercise, cycling, walking, light exercise. ਵਜ਼ਨ ਨੂੰ ਘਟਾਇਆ ਜਾਵੇ। Hot and cold therapy. Stay hydrated. Correct your posture. Knee joint pain do's and don'ts. Rest your knees. ਲੋੜ ਤੋਂ ਵੱਧ ਐਕਸਰਸਾਈਜ਼ ਨਾ ਕੀਤੀ ਜਾਵੇ। ਜੇਕਰ ਐਕਸਰਸਾਈਜ਼ ਕਰਨ ਦੇ ਨਾਲ ਦਰਦ ਦੇ ਵਿੱਚ ਵਾਧਾ ਹੁੰਦਾ ਹੈ ਤਾਂ ਉੱਥੇ ਹੀ ਐਕਸਰਸਾਈਜ਼ ਨੂੰ ਰੋਕ ਦਿੱਤਾ ਜਾਵੇ। ਪੈਰਾਂ ਦੇ ਵਿੱਚ ਪ੍ਰੋਪਰ ਸ਼ੂਜ਼ ਵਗੈਰਾ ਪਾਏ ਜਾਣ। ਪੈਰਾਂ ਦੇ ਤਿਲਕਣ ਤੋਂ ਬਚਾਅ ਕੀਤਾ ਜਾਵੇ। ਤਿਲਕਣ ਵਾਲੀ ਜਗ੍ਹਾ ਤੇ ਧਿਆਨ ਨਾਲ ਚੱਲਿਆ ਜਾਵੇ। Ayurvedic herbs used in the treatment of knee joint pain: Ashwagandha, Shatavari, Mahayogaraj Guggul, Shallaki, Dashmool. ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ।